ਸਾਡੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਕੇ ਭੈਣ ਜੀ ਨੂੰ ਮੋਦੀ ਦੀ ਕੁਰਸੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਔਰ ਅਸੀਂ ਮੌਜੂਦਾ ਸਰਕਾਰ ਨੂੰ ਔਰ ਵਿਰੋਧੀ ਪਾਰਟੀਆਂ ਨੂੰ ਸਾਡੇ ਬੁਲੰਦ ਹੌਸਲਿਆਂ ਦੇ ਨਾਲ ਇਕੱਠ ਦਿਖਾ ਕੇ ਅਸੀਂ ਉਹਨਾਂ ਨੂੰ ਪਜਾਮੇ ਗਿੱਲੇ ਕਰਾਂਗੇ ਉਹਨਾਂ ਦੀ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਰਹੇ ਹੋ ਕੇਟੀ ਉੱਨੀ ਸੌ ਪੰਜਾਹ, ਮੈਂ ਤੁਹਾਡਾ ਆਪਣਾ ਗੁਰਸੇਵ ਸਿੰਘ। ਦਰਸ਼ਕੋ, ਅੱਜ ਆਪਾਂ ਹਲਕਾ ਸੰਗਰੂਰ ਦੇ ਭਵਾਨੀਗੜ੍ਹ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਦਾ ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲ ਰਿਹਾ। ਬਹੁਤ ਵੱਡਾ ਭਰਵਾਂ ਹੰਗਾਰਾ ਜਿਹੜਾ ਨਵੇਂ ਸ਼ਹਿਰ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਪਹੁੰਚ ਰਹੇ ਨੇ। ਉਹ ਇੱਕ ਬਹੁਤ ਵੱਡੀ ਜਿਹੜੀ ਵਿਸ਼ਾਲ ਰੈਲੀ ਕਰ ਰਹੇ ਨੇ। ਉਹ ਰੈਲੀ ਦੇ ਵਿੱਚ ਬਹੁਜਨ ਸਮਾਜ ਹੈ ਜਿਹੜਾ ਉਹ ਜਾ ਰਿਹਾ। ਲੱਗਦਾ ਕਿਤੇ ਨਾ ਕਿਤੇ ਬਹੁਜਨ ਸਮਾਜ ਜਾਗਦਾ ਦਿਖ ਰਿਹਾ। ਆਓ ਕਰਦੇ ਹਾਂ ਇਹਨਾਂ ਦੇ ਪ੍ਰਧਾਨ ਨਾਲ ਗੱਲਬਾਤ, ਕੀ ਇਹਨਾਂ ਦੀ ਸਮੱਸਿਆ, ਕਿਉਂ ਇਹ ਜਾ ਰਹੇ ਨੇ, ਕਿਉਂ ਇਹ ਇੰਨੀ ਤਦਾਦ ਦੇ ਵਿੱਚ ਇਹਨਾਂ ਨੇ ਇੰਨਾ ਵਿਸ਼ਾਲ ਜਿਹੜਾ ਇਕੱਠ ਕੀਤਾਗਾ, ਬੱਸਾਂ ਭਰ ਕੇ, ਟਰੱਕ ਭਰ ਕੇ ਗੱਡੀਆਂ ਦੇ ਵਿੱਚ ਜਾ ਰਹੇ ਨੇ, ਕੀ ਇਹਦਾ ਵੱਡਾ ਕਾਰਨ ਆ, ਕੌਣ ਆ ਰਿਹਾ? ਆਓ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਸਤਿਕਾਰ ਕਰਦਾ ਜੀ ਕੇਟੀ ਚੈਨਲ ਦਾ, ਬਹੁਤ ਸਤਿਕਾਰ ਹੈ ਜੀ। ਅੱਜ ਅਸੀਂ ਨਵਾਂ ਸ਼ਹਿਰ ਦੇ ਵਿੱਚ ਸਾਡੀ ਭੈਣ ਕੁਮਾਰੀ ਮਾਇਆਵਤੀ ਜੀ ਰਾਸ਼ਟਰੀ ਪ੍ਰਧਾਨ ਪਹੁੰਚ ਰਹੇ ਨੇ, ਅਸੀਂ ਉਹਨਾਂ ਦੀ ਰੈਲੀ ਦੇ ਵਿੱਚ ਜਾ ਰਹੇ ਹਾਂ। ਬਹੁਤ ਹੁੰਮ ਹੁਮਾ ਕੇ ਹੌਸਲੇ ਬੁਲੰਦ ਨੇ ਸਾਡੇ, ਔਰ ਅਸੀਂ ਮੌਜੂਦਾ ਸਰਕਾਰ ਨੂੰ ਔਰ ਵਿਰੋਧੀ ਪਾਰਟੀਆਂ ਨੂੰ ਸਾਡੇ ਬੁਲੰਦ ਹੌਸਲਿਆਂ ਦੇ ਨਾਲ ਇਕੱਠ ਦਿਖਾ ਕੇ ਅਸੀਂ ਉਹਨਾਂ ਨੂੰ ਪਜਾਮੇ ਗਿੱਲੇ ਕਰਾਂਗੇ ਉਹਨਾਂ ਦੀ, ਔਰ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰਾਂਗੇ ਔਰ ਭੈਣ ਜੀ ਦੀ ਝੋਲੀ ਵਿੱਚ ਪੰਜਾਬ ਦੇ ਵਿੱਚੋਂ ਤੇਰਾਂ ਸੀਟਾਂ ਜਿੱਤ ਕੇ ਭੈਣ ਜੀ ਦੀ ਝੋਲੀ ਵਿੱਚ ਪਾਵਾਂਗੇ ਔਰ ਦਿੱਲੀ ਦੇ ਵਿੱਚ ਸਾਡੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਕੇ ਭੈਣ ਜੀ ਨੂੰ ਮੋਦੀ ਦੀ ਕੁਰਸੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਬਈ ਜੇਕਰ ਜੇ ਲੈਣੇ ਦੇ ਹੱਕ ਜਵਾਨਾ ਤਾਂ ਨੀਲਾ ਝੰਡਾ ਚੱਕ ਜਵਾਨਾ। ਇਹ ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਪਾਰਟੀ ਦੇ ਹੱਕਾਂ ਦੀ ਰਾਖੀ ਕਰਦੀ ਹੈ। ਮਾਨ ਸਨਮਾਨ, ਮਾਨ ਸਨਮਾਨ, ਸਿੱਖਿਆ, ਹੈਲਥ, ਔਰ ਨੌਕਰੀਆਂ ਜਿਵੇਂ ਫੌਜ ਸਾਡੀ ਚਾਰ ਸਾਲੀ ਕਰਤੀ, ਅਸੀਂ ਫੌਜ ਨੂੰ ਪਹਿਲਾਂ ਦੀ ਤਰ੍ਹਾਂ ਪੰਦਰਾਂ ਸਾਲੀ ਕਰਾਂਗੇ, ਪੈਨਸ਼ਨ ਲਾਵਾਂਗੇ, ਉਹਨਾਂ ਦੇ ਮਾਂ-ਬਾਪਾਂ ਨੂੰ ਤੇ ਫੌਜੀ ਦੇ ਬੱਚਿਆਂ ਨੂੰ ਪਹਿਲਾਂ ਵਰਗੀਆਂ ਸਹੂਲਤਾਂ ਦੇਵਾਂਗੇ ਤੇ ਅਸੀਂ ਮਾਣ ਸਨਮਾਨ ਦੀ ਜ਼ਿੰਦਗੀ ਦੇਵਾਂਗੇ ਸਾਡੇ ਸਮਾਜ ਨੂੰ ਤੇ ਸਾਰੇ ਹੱਕ ਹਾਸਲ ਦੇਵਾਂਗੇ ਸਾਡੇ ਸਮਾਜ ਨੂੰ ਜਦੋਂ ਭੈਣ ਜੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਰਾਜਮਾਨ ਹੋਵੇ।
ਇਸ ਟਾਈਮ ਇਹ ਇਕੱਠ ਆ ਜਿਹੜਾ ਕਿੱਥੇ ਜਾ ਰਿਹਾ, ਕਿਹੜੀ ਜਗ੍ਹਾ ਜਾ ਰਿਹਾ, ਕਿਹੜੀ ਜਗ੍ਹਾ ਤੋਂ ਤੁਸੀਂ ਚੱਲੇ ਹੋ?
ਅਸੀਂ ਜੀ ਵਿਧਾਨ ਸਭਾ ਹਲਕਾ ਸੰਗਰੂਰ ਤੋਂ ਚੱਲੇ ਹਾਂ ਜੀ। ਮੈਂ ਹਲਕਾ ਪ੍ਰਧਾਨ ਦਰਸ਼ਨ ਸਿੰਘ ਨਦਾਮਪੁਰ ਤੇ ਮੇਰੇ ਨਾਲ ਨੇਗੇ ਸ਼ਹਿਰੀ ਪ੍ਰਧਾਨ ਸਰਦਾਰ ਪ੍ਰਿਥੀ ਸਿੰਘ ਜੀ ਤੇ ਇਹਨਾਂ ਦੇ ਨਾਲ ਹੀ ਨੇਗੇ ਸ਼ਹਿਰੀ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜੀ ਤੇ ਸਾਡੇ ਜੋ ਸਰਪ੍ਰਸਤ ਨੇਗੇ ਲਾਭ ਸਿੰਘ ਫੱਗੂਵਾਲਾ ਜੀ, ਹੋਰ ਵੀ ਸਾਰੇ ਸਾਡੇ ਪਿੰਡਾਂ ਦੇ ਜਰਨੈਲ ਸਿੰਘ ਦੀਂਬੜ ਸਾਹਿਬ, ਹੋਰ ਵੀ ਸਾਰੇ ਕਾਸ਼ੀ ਰਾਮ ਸਾਹਿਬ ਜੀ, ਵੀਰ ਸਾਡੇ ਜਿੰਨੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਅਸੀਂ ਗੱਜ ਵੱਜ ਕੇ ਪਹੁੰਚ ਰਹੇ ਹਾਂ ਜੀ ਨਵਾਂ ਸ਼ਹਿਰ ਦੇ ਵਿੱਚ ਭੈਣ ਜੀ ਦੀ ਰੈਲੀ ਦੇ ਵਿੱਚ।
ਲੋਕਾਂ ਨੂੰ ਅਸੀਂ ਇਹ ਅ, ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸੱਤਰ ਪਝੱਤਰ ਸਾਲ ਤੋਂ ਅਸੀਂ ਜੋ ਗੁਲਾਮੀ ਹੰਢਾ ਰਹੇ ਹਾਂ, ਕਿਉਂ ਨਾ ਇਹ ਜਿਹੜੀ ਅ, ਮਾਸਟਰ ਕੀ ਹੈ ਉਹ ਆਪਾਂ ਆਪਾਂ ਹ- ਆਪਣੇ ਹੱਥ 'ਚ ਲਈਏ।
ਤੁਸੀਂ ਕੀ ਕਹਿਣਾ ਚਾਹੋਗੇ ਮੌਕੇ ਦੀ ਜਿਹੜੀ ਸਥਿਤੀ ਹੈ?
ਸਾਰਿਆਂ ਤੋਂ ਪਹਿਲਾਂ ਮੈਂ ਕੇਟੀ news ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਅੱਜ ਦੀ ਇਸ ਰੈਲੀ ਨੂੰ ਦਿੱਤਾ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਭੈਣ ਕੁਮਾਰੀ ਮਾਇਆਵਤੀ ਜੀ ਨਵਾਂ ਸ਼ਹਿਰ ਦੇ ਵਿੱਚ ਪਹੁੰਚ ਰਹੀਆਂ ਨੇਗੀਆਂ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਨੂੰ ਸੰਬੋਧਨ ਕਰਨ ਵਾਸਤੇ। ਉਹਦੇ ਸੰਬੰਧ 'ਚ ਅਸੀਂ ਜਾ ਰਹੇ ਹਾਂ। ਅਸੀਂ ਹੁਣ ਪਬਲਿਕ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਛਿਹੱਤਰ ਸਾਲਾਂ ਦੇ ਵਿੱਚ ਜੋ ਕੰਮ ਤੁਹਾਡੇ ਨਹੀਂ ਹੋਏ, ਹੁਣ ਤੁਹਾਡੀ ਆਪਣੀ ਸਰਕਾਰ ਬਣਾਓ ਔਰ ਆਪਣੇ ਨੀਲੇ ਝੰਡੇ ਦੇ ਥੱਲੇ ਆ ਕੇ ਆਪਣੇ ਜਿਹੜੇ ਹੌਸਲੇ ਨੇ ਉਹ ਬੁਲੰਦ ਕਰੋ ਔਰ ਆਪਣੇ ਵਰਕਰਾਂ ਨੂੰ ਵਰਕਰਾਂ ਦਾ ਜਿਹੜਾ ਹੌਸਲਾ ਹੈ ਉਹ ਉਹ ਬੁਲੰਦ ਕਰੋ ਤੇ ਆਪਣੀ ਸਰਕਾਰ ਹੈ ਜਿਹੜੀ ਉਹ ਸੈਂਟਰ ਦੇ ਵਿੱਚ ਬਣਾਓ।
ਸਮਾਜ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਸੀਂ ਪਝੱਤਰ ਸਾਲ ਤੋਂ ਦੇਸ਼ ਦੇ ਵਿੱਚ ਗੁਲਾਮੀ ਦੀ ਜ਼ੰਜੀਰਾਂ ਵਿੱਚ ਜਕੜੇ ਹੋਏ ਹਾਂ। ਕਿ ਸਮਾਂ ਆਇਆ ਜਦੋਂ ਬਾਬਾ ਸਾਹਿਬ ਅੰਬੇਡਕਰ ਨੇ ਭਾਰਤੀ ਸੰਵਿਧਾਨ ਦੇ ਵਿੱਚ ਸਾਨੂੰ ਬਰਾਬਰ ਹੱਕ ਦਿੱਤੇ ਔਰ ਉਹ ਲੰਮੇ ਸਮੇਂ ਦੇ ਵਿੱਚ ਸਾਡੇ ਲੋਕ ਸਮਝ ਨਹੀਂ ਸਕੇ। ਸਮਾਂ ਆਇਆ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਬਣਾ ਕੇ ਸਾਨੂੰ ਆਪਣਾ ਸਟੇਜ ਬਣਾ ਕੇ ਦਿੱਤੀ ਹੈ। ਮੈਂ ਲੋਕਾਂ ਨੂੰ ਇਹੀ ਕਹਿਣਾ ਵੀ ਅਸੀਂ ਸਾਹਿਬ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੈ ਕੇ ਇਸ ਦੇਸ਼ ਦੇ ਰਾਜੇ ਬਣੀਏ, ਰਾਜ ਭਾਗ ਤੇ ਕਾਬਜ ਹੋਈਏ। ਤੇ ਮੈਂ ਅੱਜ ਵੀ ਆਪਣੇ ਸਮਾਜ ਨੂੰ ਇਹੀ ਕਹਿਣਾ ਚਾਹੁੰਦਾ ਵੀ ਇੱਕ ਜੂਨ ਨੂੰ ਵੱਧ ਤੋਂ ਵੱਧ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਅਸੀਂ ਆਪਣਾ ਰਾਜ ਭਾਗ ਕਾਇਮ ਕਰੀਏ ਤੇ ਆਪਣੇ ਹੱਕ ਜੋ ਅਸੀਂ ਮਤਲਬ ਵੀ ਅਜੇ ਤੱਕ ਚਾਚਾ ਜੀ ਕਹਿ ਕੇ ਮੰਗਦੇ ਹਾਂ, ਅਸੀਂ ਚਾਚਾ ਜੀ ਦਾ ਛੱਡ ਖਹਿੜਾ ਛੱਡ ਕੇ ਆਪਣੇ ਸਮਾਜ ਨੂੰ ਆਪਣਾ ਰਾਜ ਭਾਗ ਕਾਇਮ ਕਰੀਏ ਤੇ ਚੜ੍ਹਦੀ ਕਲਾ ਵਿੱਚ ਰੱਖੀਏ ਆਪਣੇ ਸਮਾਜ ਨੂੰ।
ਤੁਸੀਂ ਦੇਖ ਸਕਦੇ ਹੋ B S P, ਜਿਹਨੂੰ ਆਪਾਂ ਬਸਪਾ ਕਹਿੰਦੇ ਆ, ਬਹੁਜਨ ਸਮਾਜ ਪਾਰਟੀ ਦਾ ਪੰਜਾਬ ਦੇ ਵਿੱਚ ਬਹੁਤ ਸਾਰਾ ਰੁਝਾਨ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਅੱਤ ਦੀ ਗਰਮੀ, ਅੱਤ ਦੀ ਜਿਹੜੇ ਇਲੈਕਸ਼ਨ ਦਾ ਦੌਰ ਚੱਲ ਰਿਹਾ, ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਨੇ, ਲੋਕ ਨੇ, ਬਹੁਜਨ ਸਮਾਜ ਪਾਰਟੀ ਨੂੰ ਬਹੁਤ ਜ਼ਿਆਦਾ ਜਿਹੜਾ ਸਮਰਥਨ ਦਿੱਤਾ। ਹਾਥੀ ਦੇ ਨਾਲ ਖੜੇ ਹੋ ਕੇ ਫੋਟੋਆਂ ਕਰਾ ਰਹੇ ਨੇ। ਲੱਗਦਾ ਇਸ ਵਾਰ ਬਸਪਾ ਦੀ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਬਾਜੀ ਮਾਰੂਗੀ, ਦਿੱਲੀ ਤੱਕ ਜਿਹੜੀ ਆਵਾਜ਼ ਜ਼ਰੂਰ ਗੂੰਜੂਗੀ। ਆਓ ਆਪਾਂ ਕਰਦੇ ਹਾਂ ਗੱਲ।
ਹੁਣ ਆਉਣ ਵਾਲਾ ਟਾਈਮ ਬਸਪਾ ਦਾ ਆ ਤੇ ਸਮਾਜ ਜਾਗ ਗਿਆ ਆ। ਜਿਹੜੀਆਂ ਦੋਗਲਾਪਨ ਸੀਗਾ ਸਰਕਾਰਾਂ ਦਾ, ਉਹ ਸਾਰਾ ਜੱਗ ਜ਼ਾਹਰ ਹੋ ਗਿਆ ਆ। ਕੁਰਸੀ ਦੇ ਲਾਲਚ ਨੂੰ ਕੋਈ ਕਿਸੇ ਪ- ਪ- ਪਾਰਟੀ 'ਚ ਪੂਸੀ ਮਾਰ ਕੇ ਜਾ ਰਿਹਾ, ਕੋਈ ਕਿਸੇ ਪਾਰਟੀ 'ਚ ਪੂਸੀ ਮਾਰ ਕੇ ਜਾ ਰਿਹਾ ਆ। ਸਾਰੇ ਆਪਣੇ ਹਿੱਤ ਦੇ ਲਈ ਲੱਗੇ ਹੋਏ ਆ। ਸਮਾਜ ਦੇ ਹਿੱਤ ਲਈ ਸਿਰਫ ਇਕੱਲੀ ਬਹੁਜਨ ਸਮਾਜ ਪਾਰਟੀ ਤੇ ਬਸਪਾ ਹੀ ਕੰਮ ਕਰ ਰਹੀ ਆ। ਔਰ ਇਹ ਜਿਹੜਾ ਹੈਗਾ ਆ, ਹੁਣ ਆਮ ਪਬਲਿਕ ਨੂੰ ਪਤਾ ਲੱਗ ਗਿਆ ਆ ਕਿ ਸਾਡਾ ਜਿਹੜਾ ਅ, ਸੁੱਖ ਦਾ ਜਿਹੜਾ ਸਾਨੂੰ ਸਾਹ ਆ, ਸਾਡੇ ਆਉਣ ਵਾਲਾ ਫਿਊਚਰ ਜਿਹੜਾ ਹੈਗਾ ਆ, ਉਹ ਬਹੁਜਨ ਸਮਾਜ ਪਾਰਟੀ ਦੇ ਰਾਜ ਦੇ ਵਿੱਚ ਸੇਫ ਆ। ਤੇ ਸਾਨੂੰ ਕੱਲੀ ਕੱਲੀ ਵੋਟ ਜਿਹੜੀ ਆ ਬਹੁਜਨ ਸਮਾਜ ਪਾਰਟੀ ਦੇ ਹਾਥੀ ਚੋਣ ਨਿਸ਼ਾਨ ਤੇ ਪਾ ਕੇ ਐਤਕੀ ਪੂਰੇ ਬਹੁਮਤ ਨਾਲ ਬਹੁਜਨ ਸਮਾਜ ਪਾਰਟੀ ਨੂੰ ਦਿੱਲੀ ਦੇ ਵਿੱਚ ਪਹੁੰਚਾਉਣਾ ਹੈ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਲੋਕ ਹਮ ਹਮਾ ਕੇ ਪਹੁੰਚ ਰਹੇ ਨੇ ਹਾਥੀ ਦੇ ਝੰਡੇ ਲੈ ਕੇ। ਬਸਪਾ ਤੇ ਜਿਹਨੂੰ ਆਪਾਂ ਬਹੁਜਨ ਸਮਾਜ ਪਾਰਟੀ ਕਹਿ ਰਹੇ ਹਾਂ, ਵੱਡੇ ਵੱਡੇ ਝੰਡੇ। ਅੱਤ ਦੀ ਗਰਮੀ ਦੇ ਵਿੱਚ ਲੋਕ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਸਮਰਥਨ ਦਿੰਦੇ ਹੋਏ ਨੀਲੇ ਝੰਡੇ ਜਿਹੜੇ ਗਗਨ ਦੇ ਵਿੱਚ ਲਹਿਰਾਉਂਦੇ ਹੋਏ, ਨੀਲਾ ਨੀਲਾ ਜਿਹੜਾ ਗਗਨ ਆ ਚਾਰੇ ਪਾਸੇ ਹੋਇਆ ਪਿਆ। ਨੀਲੇ ਝੰਡਿਆਂ ਦੀ ਜਿਹੜੀ ਚਾਰੇ ਪਾਸੇ ਨਿਗਾਹ ਜਿੱਥੇ ਤੱਕ ਜਾਂਦੀ ਆ, ਨੀਲੇ ਝੰਡੇ ਹੀ ਦਿਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਹਰਲੀ ਸਾਈਡ ਹਾਈਵੇ ਦੇ ਉੱਪਰ ਬੱਸਾਂ ਖੜੀਆਂ ਨੇ। ਬਹੁਜਨ ਸਮਾਜ ਪਾਰਟੀ ਦਾ ਜਿਹੜਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਦੇਖਣ ਨੂੰ। ਇਹ ਉਸ ਜਗ੍ਹਾ ਤੇ ਖੜਿਆ ਜਿਹਨੂੰ ਨਵਾਂ ਸ਼ਹਿਰ ਕਹਿੰਦੇ ਨੇ। ਇਸ ਜਗ੍ਹਾ ਤੇ ਭੈਣ ਕੁਮਾਰੀ ਮਾਇਆਵਤੀ, ਜਿਹੜੀ ਬੀਐਸ BSP ਪਾਰਟੀ ਦੇ BSP ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ, ਆਪਾਂ ਲੀਡਰ ਕਹਿ ਲਈਏ, ਪੰਜ ਵਾਰ ਜਿਹੜੇ ਯੂਪੀ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦਾ ਇਕੱਠ ਆ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ। ਕੈਮਰਾਮੈਨ ਨੂੰ ਕਹੂੰਗਾ ਅੱਗੇ ਜਿਹੜਾ ਪੰਜਾਬ ਦੇ ਵਿੱਚ ਤੇਈ ਤਰੀਕ ਨੂੰ ਪ੍ਰਧਾਨ ਪ੍ਰਧਾਨ ਮੰਤਰੀ ਨੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਪਹੁੰਚੇ ਸੀ, ਉੱਥੇ ਹੀ ਅੱਜ ਚੌਵੀ ਤਰੀਕ ਵਾਲੇ ਦਿਨ ਪੰਜਾਬ ਦੇ ਵਿੱਚ ਨਵਾਂ ਸ਼ਹਿਰ ਨਵਾਂ ਸ਼ਹਿਰ ਦੇ ਵਿੱਚ BSP ਪਾਰਟੀ ਦੇ ਮੁੱਖ ਮੰਤਰੀ ਨੇ ਜਿਹੜੇ ਭੈਣ ਕੁਮਾਰੀ ਮਾਇਆਵਤੀ ਜੀ ਉਹ ਇਸ ਜਗ੍ਹਾ ਤੇ ਪਹੁੰਚ ਰਹੇ ਨੇ। ਲੋਕਾਂ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ।
ਆ ਜਾਂ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਦੀ ਲੜਾਈ ਆ, ਚਾਹੇ ਸਤੱਤਰ ਸਾਲਾਂ ਦੇ ਵਿੱਚ ਸਾਡੇ ਕੋਲ ਇਲਾਜ ਹੈ ਨਹੀਂ, ਸਿੱਖਿਆ ਹੈ ਨਹੀਂ, ਰੁਜ਼ਗਾਰ ਹੈ ਨਹੀਂ, ਸਾਰੇ ਪਾਸੇ ਸਾਡੀ ਤਬਾਹੀ ਦਾ ਮੰਜ਼ਰ ਫੈਲਾਇਆ ਗਿਆ ਆ। ਇਸ ਕਰਕੇ ਲੋਕ ਇਹ ਗੱਲ ਸਮਝੇ ਆ ਤੇ ਇਹਨਾਂ ਨੂੰ ਹੱਥ ਜੋੜ ਕੇ ਘਰਾਂ ਨੂੰ ਤੋਰਿਆ ਆ। ਤੇ ਇਸ ਕਰਕੇ ਆਓ ਆਪਾਂ ਇਕੱਠੇ ਹੋਈਏ, ਆਪਣੀ ਲੜਾਈ ਸਰਬ ਸਮਾਜ ਦੀ ਲੜਾਈ, ਚਾਹੇ ਕਿਸਾਨਾਂ ਦੀ ਆ, ਵਪਾਰੀਆਂ ਦੀ, ਆਮ ਲੋਕਾਂ ਦੀ, ਦਲਿਤ ਪਛੜੇ ਵਰਗਾਂ ਦੀ ਆ, ਔਰਤਾਂ ਦੀ ਆ, ਪੂਰੇ ਪੰਜਾਬ ਦੀ ਆ, ਪੰਜਾਬ ਦੇ ਪਾਣੀਆਂ ਦੀ ਲੜਾਈ ਹੈਗੀ ਆ, ਪੰਜਾਬ ਦੀ ਹਵਾ ਦੀ ਲੜਾਈ ਆ, ਪੰਜਾਬ ਦੀ ਧਰਤੀ ਨੂੰ ਬਚਾਉਣ ਦੀ ਲੜਾਈ ਆ, ਕਿਸਾਨਾਂ ਕਿਰਤੀਆਂ ਦੇ ਮਸਲੇ ਆ, ਧਾਰਮਿਕ ਘੱਟ ਗਿਣਤੀਆਂ ਦੇ ਮਸਲੇ ਆ, ਜਿਹੜੇ ਇਸ ਪ੍ਰਬੰਧ ਦੇ ਹੱਥੋਂ ਅੱਜ ਤੱਕ ਲੁੱਟੇ ਗਏ ਆ ਤੇ ਜਿਨ੍ਹਾਂ ਦਾ ਘਾਣ ਹੋਇਆ, ਉਹਨਾਂ ਸਾਰਿਆਂ ਨੂੰ ਬਚਾਉਣ ਦੀ ਲੜਾਈ ਆ। ਤੇ ਲੜਾਈ ਲੜਨ ਦੇ ਅਸੀਂ ਆਪ ਸਾਰੇ ਸਮਰੱਥ ਆ। ਤੇ ਆਓ ਆਪਾਂ ਆਪਣੀ ਲੜਾਈ ਆਪ ਲੜਨੀ ਸ਼ੁਰੂ ਕਰੀਏ, ਆਪਣੇ ਮਸਲਿਆਂ ਦਾ ਆਪ ਹੱਲ ਕਰੀਏ, ਆਪਣੇ ਮੁਕਤੀ ਦਾਤਾ ਆਪ ਬਣੀਏ। ਤੇ ਆਓ ਉੱਠੀਏ, ਜਿੱਤੀਏ, ਇਸ ਦੇਸ਼ ਨੂੰ ਸੋਨੇ ਵਰਗਾ ਬਣਾਉਣ ਦੇ ਲਈ ਕੰਮ ਕਰੀਏ ਔਰ ਜਿੱਤ ਗਏ ਸਾਡੀ ਭੈਣ ਜੀ, ਭੈਣ ਕੁਮਾਰੀ ਮਾਇਆਵਤੀ ਜੀ, ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ। ਤੇ ਬਾਬਾ ਸਾਹਿਬ ਸਾਹਿਬ ਕਾਂਸ਼ੀ ਰਾਮ ਜੀ ਸਾਡੇ ਰਹਿਬਰਾਂ ਦੇ ਸੁਪਨੇ ਜਿਹੜੇ ਬੇਗਮਪੁਰੇ ਵਰਗਾ ਪ੍ਰਬੰਧ ਚਾਹੁੰਦੇ ਸੀ, ਉਹਨੂੰ ਸਾਕਾਰ ਕਰਨ ਲਈ ਆਪਾਂ ਸਾਰੇ ਕੰਮ ਕਰੀਏ ਔਰ ਸਾਡੀ ਜ਼ਿੰਦਗੀ ਦਾ ਇੱਕ।